ਮੈਂ ਸਾਰੇ ਵੀਰਾਂ ਨੂੰ, ਐਨ ਆਰ ਆਈ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਕਰੂੰਗਾ ਜੀ, ਜਿਵੇਂ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ, ਮੈਂ ਪਿੰਡ ਦਾ ਸਰਪੰਚ ਹੋਣ ਦੇ ਔਰ ਇਹ ਮੇਰਾ ਆਪਣਾ ਹੀ ਪਰਿਵਾਰ ਆ ਸਾਰਾ ਜੀ, ਜੋ ਜਿੰਨਾ ਵੀ ਪਿੰਡ ਆ, ਮੈਂ ਆਪਣੇ ਵੱਲੋਂ ਇਹਨਾਂ ਨੂੰ ਜਿਹੜੀ ਵੀ ਇਹਨਾਂ ਦੀ ਜ਼ਰੂਰਤ ਆ, ਜਿਵੇਂ ਕਿ ਸੀਮੈਂਟ ਆ, ਬਜਰੀ ਆ, ਰੇਤਾ ਆ, ਉਹ ਤਾਂ ਮੈਂ ਆਪਣੇ ਵੱਲੋਂ ਜੀ ਕਰਕੇ ਅ, ਇਹਨਾਂ ਨੂੰ ਦੇ ਰਿਹਾ ਆ। ਦੂਜੀ ਇਹ ਆ ਕਿ ਮੈਂ ਮੰਤਰੀ ਸਾਹਿਬ ਨੂੰ ਵੀ ਅਪੀਲ ਕਰੂੰਗਾ, ਉਹਨਾਂ ਵੱਲੋਂ ਵੀ ਜੋ ਕੁਝ ਹੋ ਸਕਦਾ ਹੋਇਆ ਉਹਨਾਂ ਤੋਂ ਵੀ ਕਰਵਾਵਾਂਗੇ। ਬਾਕੀ ਜਿੰਨੇ ਸਾਡੇ ਐਨ ਆਰ ਆਈ ਭੈਣ ਭਰਾ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਗਰੀਬ ਪਰਿਵਾਰ ਆ, ਸਾਰਿਆਂ ਨੂੰ ਪਤਾ ਹੀ ਆ ਪਿੰਡ ਦੇ ਵਿੱਚ ਲੱਤੋਂ ਵੀ ਆਤਰੀ ਆ ਤੇ ਬੜੀ ਮੁਸ਼ਕਲ ਨਾਲ ਲੈਂਟਰ ਲੱਗੇ ਸੀ ਪਾਉਣ ਜੀ। ਚਲੋ ਤੇ ਜੇ ਆਪਾਂ ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਹੋ ਸਕਦੀ ਹੋਵੇ ਤੇ ਆਪਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ। ਇਹੀ ਅਪੀਲ ਮੈਂ ਸਾਰਿਆਂ ਨੂੰ ਕਰਦਾ ਹਾਂ।
ਗੱਲਬਾਤ ਹੋਈ ਬੜਾ ਕੋਈ ਖੁਸ਼ੀ ਖੁਸ਼ਹਾਲੀ ਬਹੁਤ, ਬੀਮ ਭਰੇ, ਪਿੱਲਰ ਭਰੇ, ਸਾਰਾ ਕੁਛ ਅਸੀਂ ਚੁੱਕ ਚੁੱਕ ਕਰਜ਼ਾ ਮੇਰਾ ਪੁੱਤ ਤੇ ਪਾਉਣ ਡਿਆ ਬੱਜਾ ਰੇਤ ਵਾਹੀ ਕਰਦਾ ਤੇ ਅਸੀਂ ਲੈਂਟਰ ਪਾਉਣ ਡਏ ਸੀ ਖੁਸ਼ੀ ਖੁਸ਼ਹਾਲੀ, ਸਾਰੇ ਭੈਣ ਭਰਾ ਸੱਦੇ ਆ, ਪਤਾ ਨਹੀਂ ਕਿ ਵਿੱਚੋਂ ਗਾਡਰ ਜਿਹੜਾ ਕੋਈ ਲਿਫ ਗਿਆ ਤੇ ਸਾਰਾ ਕੁਛ ਵਿੱਚ ਦੇ ਪਿਆ।
ਹੁਣ ਮਾਤਾ ਜੀ ਕੀ ਮੰਗ ਕਰਨੀ ਚਾਹੋਗੇ?
ਮੰਗ ਸਾਡੀ ਮਦਦ ਕੀਤੀ ਜਾਵੇ ਭੈਣ ਭਰਾ ਤੇ ਸਾਰਿਆਂ ਤੋਂ ਅੱਗੇ ਪੈਸਾ ਧੇਲਾ ਲੈ ਲਿਆ ਤੇ ਹੁਣ ਅਸੀਂ ਕਿਹੜੇ ਮੂੰਹ ਨਾਲ ਫੇਰ ਕਿਸੇ ਤੋਂ ਮੰਗਾਂਗੇ? ਮੇਰੇ ਧੀਆਂ ਜਵਾਈਆਂ ਨੇ ਮਦਦ ਕੀਤੀ, ਸਾਰੇ ਭੈਣ ਭਰਾਵਾਂ ਨੇ ਕਰਕੇ ਤੇ ਅਸੀਂ ਘਰ ਰਲ ਕੇ ਮੇਰੇ ਕੋਠੇ ਡਿੱਗ ਪਏ ਸੀ ਤੇ ਅਸੀਂ ਆਖਿਆ ਚੱਲ ਪਾ ਲਈਏ, ਸਾਡੇ ਬਹਿਣ ਨੂੰ ਥਾਂ ਨਹੀਂ ਹੈਗਾ। ਤੇ ਹੁਣ ਅਸੀਂ ਕਿਹੜੇ ਮੂੰਹ ਨਾਲ ਫੇਰ ਕਿਸੇ ਤੋਂ ਮੰਗਾਂਗੇ? ਸਾਡੀ ਮਦਦ ਜਿੰਨੀ ਹੁੰਦੀ ਸਾਡੀ ਮਦਦ, ਮੇਰਾ ਪੁੱਤ ਗਰੀਬ ਆ ਤੇ ਮਦਦ ਕਰਨੀ ਚਾਹੀਦੀ ਆ।
ਤੇ ਕੰਮ ਕੀ ਕਰਦਾ ਵਾ?
ਕੰਮ ਵਾਹੀ ਦਾ ਹੀ ਕਰਦਾ ਵਿਚਾਰਾ, ਠੇਕੇ ਸੇ ਪੈਲੀ ਲੱਤੋਂ ਵੀ ਆ ਰਹੀ ਆ ਤੇ ਪੈਲੀ ਵੀ ਠੇਕੇ ਤੇ ਲੈਂਦਾ ਤੇ ਆਪਦਾ ਟੋਕੀ ਪੂਰਾ ਹੁੰਦਾ ਸੀ।
ਤੇ ਲੱਤੋਂ ਵੀ ਦੱਸਦੇ ਆ ਰਹੀ ਹੈ।
ਸਾਰੇ ਭੈਣ ਭਰਾ ਦੇ ਤੇਰੇ ਕੋਠੇ ਬਾਲੇ ਉੱਤੇ ਡਿੱਗ ਪੈਣਗੇ ਤੇ ਤੇਰੇ ਮਦਦ ਦਿੰਦੇ ਆ, ਤੈਨੂੰ ਲੈਂਟਰ ਪਾ ਲਾ। ਸਾਨੂੰ ਪੰਜ ਛੇ ਮਹੀਨੇ ਹੋ ਚੱਲੇ ਅਸੀਂ ਸਰੀਏ ਕਿਤੇ ਬੀਮ ਭਰ ਭਰ ਚੁੱਕ ਚੁੱਕ ਕੇ ਸਾਰੇ ਵਧੀਆ ਅਸੀਂ ਠੇਕੇਦਾਰ ਨੂੰ ਕੰਮ ਕਰ, ਪਰ ਸਾਨੂੰ ਰੱਬ ਨੇ ਪਤਾ ਨੀ ਕੀ ਧੋਖਾ ਦੇ ਦਿੱਤਾ।
ਤੇ ਜਿਹੜਾ ਅੱਜ ਦਿਲਬਾਗ ਸਿੰਘ ਦੇ ਘਰੇ ਲੈਂਟਰ ਪੈ ਰਿਹਾ ਸੀ ਤੇ ਅਚਾਨਕ ਗਾਡਰ ਥੱਲੇ ਇੱਕ ਖਿਸਕ ਗਿਆ ਤੇ ਜਿਹੜਾ ਲੈਂਟਰ ਉਹ ਸਾਰਾ ਡਿੱਗ ਪਿਆ ਵਾ। ਜਿਹੜਾ ਉਹਦੇ ਉੱਤੇ ਤਿੰਨ ਮਜ਼ਦੂਰ ਜਿਹੜੇ ਇੱਕ ਥੱਲੇ ਆ ਗਿਆ ਸੀ, ਉਹਨੂੰ ਕੱਢਿਆ ਮਸਾਂ ਤੇ ਸਿਵਲ ਹਸਪਤਾਲ ਦਾਖਲ ਕਰਾਇਆ। ਕੁਝ ਦੋ ਮਜ਼ਦੂਰਾਂ ਦੇ ਹੋਰ ਸੱਟਾਂ ਲੱਗੀਆਂ। ਤੇ ਇਸ ਕਰਕੇ ਜਿਹੜਾ ਦਿਲਬਾਗ ਸਿੰਘ ਵਿਚਾਰਾ, ਇਹਦੇ ਨਾਲ ਪਹਿਲਾਂ ਬਾਲਿਆਂ ਦੇ ਕੋਠੇ ਸੀ ਤੇ ਚੋਂਦੇ ਬਹੁਤ ਸੀ ਤੇ ਵਿਚਾਰੇ ਨੇ ਫੜ ਤੜ ਕੇ ਪੈਸੇ ਤੇ ਆਪਦੀ ਮਿਹਨਤ ਦੀ ਕਮਾਈ ਵੀ ਇਹਦੀ ਮਤਲਬ ਅਹ ਲੱਤੋਂ ਵੀ ਆ ਰਹੀ ਆ ਵਿਚਾਰਾ, ਤੇ ਇਹ ਕਰਕੇ ਇਹਨੇ ਕਰਨ ਲੱਗਾ ਸੀ ਕੰਮ ਤੇ ਨੁਕਸਾਨ ਹੋ ਗਿਆ ਇਹਦਾ ਬਹੁਤ ਜੀ।
ਹੁਣ ਪ੍ਰਸ਼ਾਸਨ ਤੋਂ ਐਨ ਆਰ ਆਈ ਵੀਰਾਂ ਤੋਂ ਕੀ ਮੰਗ ਕਰੋਗੇ?
ਮੰਗ ਇਹੋ ਆ ਵੀ ਵਿਚਾਰਾ ਲੱਤੋਂ ਆ ਰਹੀ ਆ ਤੇ ਗਰੀਬ ਆ, ਤੇ ਜੇ ਇਹਦੀ ਕੋਈ ਮਦਦ ਜਿੰਨੀ ਹੋ ਸਕੇ ਉਹ ਕੀਤੀ ਜਾਵੇ ਤੇ ਚੰਗੀ ਗੱਲ ਆ। ਤੇ ਮੰਤਰੀ ਸਾਹਿਬ ਨੂੰ ਵੀ, ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਜੇ ਗਰੀਬ ਪਰਿਵਾਰ ਆ ਪਿੰਡ ਭੱਗੂਪੁਰ ਦਾ ਤੇ ਇਹਨਾਂ ਦਾ ਜਿਸ ਤਰ੍ਹਾਂ ਬਾਲੇ ਵਾਲੇ ਕੋਠੇ ਅੱਗੇ ਲਿਖੇ ਵੀ ਆ, ਤੇ ਜੇ ਮੰਤਰੀ ਸਾਹਿਬ ਵੀ ਇਹਨਾਂ ਦੀ ਕੋਈ ਹੈਲਪ ਕਰ ਦੇਣ ਤੇ ਵਧੀਆ ਗੱਲ ਹੈ।
ਇਹ ਦਿਲਬਾਗ ਸਿੰਘ ਦਾ ਵੀ ਲੈਂਟਰ ਮੇਰੇ ਭਤੀਜੇ ਦਾ ਪੈ ਰਿਹਾ ਸੀ ਤੇ ਅਚਾਨਕ ਹੀ ਗਾਡਰ ਖਿਸਕ ਗਿਆ। ਗਾਡਰ ਖਿਸਕਣ ਕਾਰਨ ਲੈਂਟਰ ਦਾ ਨੁਕਸਾਨ ਹੋ ਗਿਆ ਜੀ।
ਤੇ ਹੁਣ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ, ਐਨ ਆਰ I ਵੀਰਾਂ ਤੋਂ?
ਮੈਂ ਉਹ ਮੰਗ ਕਰਨੀ ਚਾਹਣਾ ਕਿ ਵਿਚਾਰਾ ਗਰੀਬ ਆ, ਇਹਦੀ ਮਦਦ ਕੀਤੀ ਜਾਵੇ। ਇਹਨੇ ਬੜੀ ਮੁਸ਼ਕਲ ਨਾਲ, ਇਹਦੇ ਵੀਹ ਸਾਲ ਹੋ ਗਏ ਕੋਠੇ ਚੋਂਦਿਆਂ ਨੂੰ ਤੇ ਚੋਂਦੇ ਹੁਣ ਮਹਾਂ ਇਹਨੇ ਕੋਠੇ ਮਕਾਨ ਬਣਾਉਣ ਲੱਗਾ ਸੀ, ਤੇ ਇਹਦੀ ਮਦਦ ਕੀਤੀ ਜਾਵੇ ਵਿਚਾਰੇ।
ਇਹ ਵੀਰ ਜੀ ਪਾਉਂਦੇ ਸੀ ਲੈਂਟਰ ਤੇ ਕੋਈ ਗਾਡਰ ਗੂਡਰ ਫਿਰ ਗਿਆ ਵਿੱਚੋਂ।
ਤੇ ਕਿਵੇਂ ਇਹ ਹਾਦਸਾ ਹੋਇਆ, ਕੋਈ ਕਾਰਨ ਦਾ ਪਤਾ ਲੱਗ ਸਕਿਆ ਜੀ?
ਤੇ ਕਾਰਨ ਤੇ ਹੁਣ ਤੁਹਾਨੂੰ ਪਤਾ ਵੀ ਜਿਹੜੇ ਮਿ- ਠੇਕੇਦਾਰ ਮਿਸਤਰੀ ਵਿਚਾਰੇ ਕੰਮ ਕਰਦੇ, ਉਹਨਾਂ ਦਾ ਵੀ ਜੀ ਕਰਦਾ ਵੀ ਥੱਲੇ ਆਈਏ। ਉਹ ਕੁਦਰਤ ਨੂੰ ਜਿਸ ਤਰ੍ਹਾਂ ਕੁਦਰਤ ਵੱਲੋਂ ਕੋਈ ਘਾਟਾ ਪੈ ਗਿਆ। ਹਾਂਜੀ।
ਤੇ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ, ਦਾਨੀ ਸੱਜਣਾ ਤੋਂ ਕੀ ਅਪੀਲ ਕਰੋਗੇ? ਜਿਵੇਂ ਕਿ ਪਹਿਲਾਂ ਵੀ ਫੜ ਲੜ ਕੇ ਅਜਿਹੇ ਕੰਮ ਕਿਹੜਾ ਕਿ ਘਰੋਂ ਕੀਤੇ ਜਾਂਦੇ, ਕੀ ਮੰਗ ਕਰੋਗੇ ਦਾਨੀ ਸੱਜਣਾ ਤੋਂ?
ਅਸੀਂ ਤੇ ਉਹ ਆਂਦੇ ਵੀ ਚੱਲ ਅਸੀਂ ਆਪਦਾ ਪਾਉਂਦੇ ਹਾਂ, ਚਲੋ ਆਪਦੀ ਮਿਹਨਤ ਕਰਕੇ ਫੜ ਦੜ ਕੇ ਜਿਸ ਤਰ੍ਹਾਂ ਵੀ ਆਪਦਾ ਮਕਾਨ ਚੋਂਦੇ ਬੜੇ ਮੀਂਹ ਦੇ ਵਿੱਚ, ਤੇ ਹੁਣ ਪਾਉਂਦੇ ਆ ਇਸੇ ਕਰਕੇ ਤੇ।